ਤੁਰ ਗਿਆ ਯਾਰ ਬਹਾਰਾਂ ਵਰਗਾ, ਹਰ ਫੁੱਲ ਲੱਗਦਾ ਖਾਰਾਂ ਵਰਗਾ। ਪੂਰੀ ਦੁਨੀਆ ਦੇ ਉੱਤੇ ਇੱਕ ਬਹੁਤ ਦੁਖਦਾਈ ਖਬਰ ਜਿਹੜੀ ਸੁਣਨ ਨੂੰ ਮਿਲੀ, ਜਸਵਿੰਦਰ ਭੱਲਾ ਸਾਹਿਬ, ਪੂਰੀ ਦੁਨੀਆ ਨੂੰ ਹਸਾਉਣ ਵਾਲਾ ਅੱਜ ਰੁਆ ਕੇ ਤੁਰ ਗਿਆ। ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ ਵੱਡੇ ਵੀਰ। ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਭੱਲਾ ਸਾਹਿਬ ਨੂੰ ਨਿਵਾਸ ਦੇਵੇ ਪ੍ਰਮਾਤਮਾ ਵਾਹਿਗੁਰੂ। ਅਲਫਾਜ਼ ਕੁਝ ਵੀ ਨਿਕਲਦੇ ਨਹੀਂ ਅੱਜ। ਕਿੰਨੀਆਂ ਯਾਦਾਂ ਉਹਨਾਂ ਦੇ ਨਾਲ ਸਾਂਝੀਆਂ ਨੇ, ਕਿੰਨੇ ਸਫ਼ਰ ਉਹਨਾਂ ਨਾਲ ਸਾਡੇ ਸੁਹਾਨੇ ਹੋਏ ਨੇ। ਫਿਰ ਗੱਲ ਕਰਾਂਗੇ ਜੀ, ਬਹੁਤ ਦੁੱਖ ਹੈ ਅੱਜ। ਤੁਰ ਗਿਆ ਯਾਰ ਬਹਾਰਾਂ ਵਰਗਾ, ਹਰ ਫੁੱਲ ਲੱਗਦਾ ਖਾਰਾਂ ਵਰਗਾ। ਪੂਰੀ ਦੁਨੀਆ ਦੇ ਉੱਤੇ ਇੱਕ ਬਹੁਤ ਦੁਖਦਾਈ ਖਬਰ ਜਿਹੜੀ ਸੁਣਨ ਨੂੰ ਮਿਲੀ, ਜਸਵਿੰਦਰ ਭੱਲਾ ਸਾਹਿਬ, ਪੂਰੀ ਦੁਨੀਆ ਨੂੰ ਹਸਾਉਣ ਵਾਲਾ ਅੱਜ ਰੁਆ ਕੇ ਤੁਰ ਗਿਆ। ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ ਵੱਡੇ ਵੀਰ। ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਭੱਲਾ ਸਾਹਿਬ ਨੂੰ ਨਿਵਾਸ ਦੇਵੇ ਪ੍ਰਮਾਤਮਾ ਵਾਹਿਗੁਰੂ। ਅਲਫਾਜ਼ ਕੁਝ ਵੀ ਨਿਕਲਦੇ ਨਹੀਂ ਅੱਜ। ਕਿੰਨੀਆਂ ਯਾਦਾਂ ਉਹਨਾਂ ਦੇ ਨਾਲ ਸਾਂਝੀਆਂ ਨੇ, ਕਿੰਨੇ ਸਫ਼ਰ ਉਹਨਾਂ ਨਾਲ ਸਾਡੇ ਸੁਹਾਨੇ ਹੋਏ ਨੇ। ਫਿਰ ਗੱਲ ਕਰਾਂਗੇ ਜੀ, ਬਹੁਤ ਦੁੱਖ ਹੈ ਅੱਜ।